ਜਿਹੜੀ ਫਾਰਮ ਨੂੰ ਵਾਪਸ ਲਿਆਣਾ, ਕਿਉਂਕਿ T20 'ਚ ਰਨ ਕਦੀ ਤੁਹਾਨੂੰ ਵੱਜਦੇ ਆ, ਕਦੀ ਨਹੀਂ ਵੀ ਲੱਗਦੇ, ਕਦੀ ਦਿਨ ਖਰਾਬ ਹੁੰਦਾ, ਨਹੀਂ ਹੁੰਦਾ, ਬਟ ਇਹ ਮੌਕਾ ਹੈਗਾ ਜੀ ਅੱਜ ਆਪਣਾ ਦਿਨ ਬਣਾਉਣ ਦਾ।
ਪਹਿਲੀ ਖਾਲੀ ਗੇਂਦ ਹੈ। ਉਹ ਸਿਰਾਂ ਉੱਤੋਂ ਲੰਘ ਗਈ ਫਲਾਈ ਕਰਕੇ, ਉਹ ਗਾਣਾ ਹੁੰਦਾ ਸੀ, ਇਹ ਤੁਹਾਡੇ ਸਿਰਾਂ ਦੇ ਉੱਤੋਂ ਫਲਾਈ ਕਰਕੇ ਗੇਂਦ ਨਹੀਂ ਲੰਘੀ। DRS ਲੈ ਲਓ, ਸ਼ਾਇਦ ਨਾ ਲੰਘਦੀ। ਚਲੋ, 5 ਗੇਂਦਾਂ 10 ਰਨ, 4 ਗੇਂਦਾਂ 10 ਰਨ। ਅਰਸ਼ਦੀਪ ਸਿੰਘ, ਦੋ ਖਾਲੀ ਗੇਂਦਾਂ 2 ਤੋਲੇ ਸੋਨੇ ਦੇ ਬਰਾਬਰ ਹੈ।
ਇਹੀ ਚੀਜ਼ ਕਰਨੀ ਚਾਹੀਦੀ ਆ, ਇਹ ਸਿਆਣਪ ਹੈ। ਪਹਿਲਾ ਬਾਉਂਸਰ ਤੇ ਦੂਜਾ ਯਾਰਕਰ ਗੇਂਦਾਂ। ਹੁਣ ਇੱਥੇ ਅਗਰ ਵਿਕਟ ਮਿਲ ਜਾਏ ਤੇ ਫਿਰ ਪੂਰਾ ਹੀ ਗੇਮ ਪਾਸਾ ਪਾ ਦੇਣਾ ਅਰਸ਼ਦੀਪ ਸਿੰਘ ਨੇ।
ਅਸੀਂ ਭੰਗੜੇ ਪਾਵਾਂਗੇ ਦੋਵੇਂ ਕਮੈਂਟਰੀ ਬਾਕਸ ਵਿੱਚ ਜੇ ਹੁਣ ਵਿਕਟ ਆ ਗਈ ਤਾਂ। ਤੁਹਾਨੂੰ ਲਾਈਵ ਦਿਖਾਵਾਂਗੇ ਕੈਮਰੇ ਤੇ। ਫੀਲਡਰ ਹੈ ਪਿੱਛੇ। ਅਰਸ਼ਦੀਪ ਸਿੰਘ, ਸ਼ੇਰ ਹਿੰਦੁਸਤਾਨ ਦਾ, ਜਿਉਂਦਾ ਰਹਿ ਕਾਕਾ, ਪਾਤਾ ਪਟਾਕਾ।
ਔਰ ਜਿਸ ਚੀਜ਼ ਦੀ ਲੋੜ ਸੀ, ਇੱਕ ਓਵਰ ਲੱਗਦਾ ਹੈ ਤੁਹਾਨੂੰ ਵਾਪਸ ਆਉਣ ਵਾਸਤੇ, ਤੁਹਾਡੀ ਆਪਣੀ ਫਾਰਮ ਨੂੰ ਵਾਪਸ ਲਿਆਉਣ ਵਾਸਤੇ, ਤੇ ਉਹ ਉੱਥੇ ਅਰਸ਼ਦੀਪ ਸਿੰਘ ਦੀ ਫਾਰਮ ਵਾਪਸ ਆਈ ਹੈ। ਸੀਮ ਪੋਜੀਸ਼ਨ ਸੋਨਾ, ਜ਼ਬਰਦਸਤ ਗੇਂਦ, ਵਿਕਟਾਂ ਦੇ ਵਿੱਚ ਖਤਮ ਕੀਤਾ। ਮੌਕਾ ਨਹੀਂ ਸੀ ਇੱਥੇ ਮੈਥਿਊ ਵੇਡ ਕੋਲ ਆਪਣੀਆਂ ਬਾਹਾਂ ਖੋਲਣ ਦਾ। ਤਿੰਨ ਡਾਟ ਗੇਂਦਾਂ ਤੇ ਮੈਥਿਊ ਵੇਡ ਦਾ ਵਿਕਟ ਤੇ ਅਰਸ਼ਦੀਪ ਸਿੰਘ ਦੀ ਵਾਪਸੀ। 144 ਤੇ ਸੀ ਇਹ ਗੇਂਦ, 151 ਤੇ 8 ਆਸਟ੍ਰੇਲੀਆ।
ਬਈ ਅਰਸ਼ਦੀਪ ਸਿੰਘ ਨੇ ਨਜ਼ਾਰੇ ਲਿਆਤੇ। ਪਹਿਲੀਆਂ ਦੋ ਗੇਂਦਾਂ ਖਾਲੀ ਤੇ ਤੀਜੇ ਤੇ ਵੇਡ ਦਾ ਵੱਡਾ ਵਿਕਟ ਲਿਆ ਹੈ। ਤਿੰਨ ਗੇਂਦਾਂ 10 ਰਨ ਚਾਹੀਦੇ ਹੈ। ਬੈਟਸਮੈਨ ਬੈਰਨਡੋਰਫ ਤੇ ਅਚਾਨਕ ਸਰਨਦੀਪ ਭਾਜੀ ਸਭ ਨੂੰ ਲੱਗਣਾ ਸ਼ੁਰੂ ਹੋ ਗਿਆ, ਇਹ ਤਾਂ ਮੈਚ ਆਪਾਂ ਜਿੱਤ ਸਕਦੇ ਹਾਂ।
ਨਹੀਂ, ਕਿਉਂ ਨਹੀਂ ਜਿੱਤਣਗੇ ਜੀ? Punjab ਦਾ ਸ਼ੇਰ ਗੇਂਦਬਾਜ਼ੀ ਜੇ ਕਰਦਾ ਹੋਏ ਤੇ ਮਜਾਲ ਆ ਕਿਸੇ ਦੀ ਕਿ ਉਹਦੇ ਸਾਹਮਣੇ ਕੋਈ ਖੜ ਜਾਏ, ਤੇ ਉਹ ਅਰਸ਼ਦੀਪ ਸਿੰਘ ਨੇ ਕਰਕੇ ਦਿਖਾਇਆ ਜੀ। ਆਪਣੇ ਆਪ ਤੇ ਭਰੋਸਾ ਬਸ, ਤੇ ਇਹੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਜੀ। ਔਰ ਕਰਾਊਡ 'ਚ ਦੇਖੋ, ਲਾਈਟਾਂ ਬੱਤੀਆਂ ਫੋਨਾਂ ਦੀਆਂ ਜਗਾਣੀਆਂ ਸ਼ੁਰੂ ਕਰਤੀਆਂ। ਕੋਈ ਗੱਲ ਨਹੀਂ ਜੇ ਬੈਟਰੀ ਖਤਮ ਹੋ ਜਾਏ, ਫੋਨ ਬੰਦ ਹੋ ਜਾਣ, ਬਟ ਇੱਥੇ ਮੈਚ ਹੁਣ ਭਾਰਤ ਦੀ ਮੁੱਠੀ 'ਚ। ਅਰਸ਼ਦੀਪ ਸਿੰਘ ਇੱਕ ਵਾਰ ਫੇਰ ਇੱਕ ਅੱਧਾ ਡੰਡਾ ਤੋੜੇਗਾ।
ਮੈਂ ਕਹਿੰਦਾ ਭਾਜੀ ਤਿੰਨ ਗੇਂਦਾਂ ਪਈਆਂ, ਦੋ ਵਿਕਟਾਂ, ਚਲੋ ਦੋ ਡੰਡੇ ਹੀ ਤੋੜ ਦੋ।
ਇੱਕ ਰਨ, ਇੱਕ ਰਨ, ਬਚੇ ਦੋ ਗੇਂਦਾਂ, 9 ਰਨ। ਅਗਲੀ ਗੇਂਦ ਜੇ ਸਿਕਸ ਨਾ ਲੱਗਿਆ ਤਾਂ ਅੱਜ ਅਰਸ਼ਦੀਪ ਨੂੰ ਬੈਂਗਲੌਰ ਵਾਲਿਆਂ ਨੇ ਮੋਢੇ ਤੇ ਚੱਕ ਕੇ ਭੰਗੜੇ ਪਾਣੇ ਐ। ਤੇ ਜਿਵੇਂ ਵਿਕਟ ਲਿਆ ਵੇਡ ਦਾ, ਵੇਡ ਦਾ ਵੱਡਾ ਵਿਕਟ ਤੇ ਸਾਡੀ ਬੁਰਾ ਬੁਰਾ ਕਰਾਤੀ।
ਔਰ ਭੰਗੜੇ ਪੈ ਗਏ ਬਿਲਕੁਲ ਸਟੇਡੀਅਮ ਦੇ ਵਿੱਚ। ਆ ਦੇਖੋ, ਲੋਕੀ ਸਮਝਦੇ ਭੰਗੜਾ Punjab 'ਚ ਪੈਂਦਾ ਹੈ, ਪਰ ਭੰਗੜਾ ਐਸੀ ਚੀਜ਼ ਹੈ ਕਿ ਪੂਰੀ ਦੁਨੀਆ 'ਚ ਪੈਂਦਾ।
ਭਾਜੀ, ਭੰਗੜਾ ਤੇ ਖੱਪ ਹਰ ਜਗ੍ਹਾ ਪੈਂਦੀ ਹੈ।
ਜੇ ਭੰਗੜਾ ਪੈ ਰਿਹਾ, ਫਿਰ ਉਹਨਾਂ ਖੱਪ ਵੀ ਪੈਂਦੀ ਹੈ ਔਰ ਖੱਪ ਪੈਣੀ ਵੀ ਚਾਹੀਦੀ ਹੈ ਬਿਲਕੁਲ। ਇੱਕ ਟਾਈਮ ਤੇ ਲੱਗਾ ਸੀ ਕਿਤੇ ਆਸਟ੍ਰੇਲੀਆ ਮੈਚ ਹੱਥੋਂ ਕੱਢ ਲੇਗਾ, ਪਰ ਜਿੰਨੀ ਸੋਹਣੀ ਵਾਪਸੀ ਇੱਥੇ ਅਰਸ਼ਦੀਪ ਸਿੰਘ ਨੇ ਕਰਾਈ ਹੈ, ਇੱਕ ਵਾਰ ਫੇਰ ਉਹਨੇ ਦਿਲ ਜਿੱਤੇ ਜੀ ਸਾਰਿਆਂ ਦੇ। ਦੋ ਗੇਂਦਾਂ ਰਹਿ ਗਈਆਂ ਔਰ ਇਹ ਦੇਖੋ ਜੀ, ਚੰਗਾ ਓਵਰ, ਇੱਕ ਵਿਕਟ ਮਿਲੀ ਹੈ ਨਾਲ, ਵੱਡੀ ਵਿਕਟ ਕੱਢੀ ਹੈ, ਤੋ ਚਿਹਰੇ ਤੇ ਕੌਨਫੀਡੈਂਸ, ਇਹ ਸਭ ਤੋਂ ਵੱਡੀ ਗੱਲ ਹੈ।
ਦੁਕਾਨਦਾਰ ਦੀ ਸਵੇਰੇ ਸਵੇਰੇ ਬੋਹਣੀ ਹੋ ਜਾਵੇ ਤੇ ਬੋਲਰ ਨੂੰ ਵਿਕਟ ਮਿਲ ਜਾਵੇ, ਆਪਣੇ ਆਪ ਕੌਨਫੀਡੈਂਸ ਆ ਜਾਂਦਾ। ਇੱਕ ਉਹ ਮੁੰਬਈ ਇੰਡੀਅਨਸ ਵਾਲਾ ਮੈਚ ਸੀ ਜਿਹੜਾ ਇਹਨਾਂ ਨੇ ਜਿਤਾਇਆ ਸੀ, ਇੱਕ ਆ ਹੋ ਸਕਦਾ ਹੈ। ਅੰਪਾਇਰ ਸਾਹਿਬ, ਧੰਨਵਾਦ ਤੁਹਾਡਾ ਵੀ, ਤੁਸੀਂ ਹੀ ਚੌਕਾ ਰੋਕ ਲਿਆ ਤੇ ਮੈਚ ਆ ਗਿਆ ਹੱਥ ਵਿੱਚ। ਅਖੀਰਲੀ ਗੇਂਦ ਤੇ 8 ਰਨ ਬਣਨੇ ਬਹੁਤ ਔਖੇ ਐ।
ਅੰਪਾਇਰ ਵਰਿੰਦਰ ਸ਼ਰਮਾ ਜੀ, ਸਿੱਧਾ ਹੀ ਗੇਂਦ ਖਾਂਦਾ ਢਿੱਡ ਤੇ। ਹਾਸਾ ਇਸ ਟਾਈਮ ਤੇ ਆ ਰਿਹਾ, ਦੰਦ ਨਿਕਲ ਰਹੇ ਆ, ਦੱਸ ਨਹੀਂ ਰਹੇ ਕਿ ਬਈ ਦਰਦ ਹੋ ਰਹੀ ਹੈ, ਮਿੱਠੀ ਮਿੱਠੀ ਦਰਦ ਆ ਹਾਲੇ। ਉਹ ਹੌਲੀ ਹੌਲੀ ਆਹ ਦੇਖੋ ਦੰਦ ਨਿਕਲਦੇ ਪਏ ਨੇ। ਉਹ ਜਦੋਂ ਜਦੋਂ ਟਾਈਮ ਲੰਘਦਾ ਜਾਏਗਾ, ਕੋਸ਼ਿਸ਼ ਪੂਰੀ ਕੀਤੀ ਸੀ, ਗੋਡਾ ਬਚ ਗਿਆ, ਥੋੜਾ ਉੱਪਰ ਵੱਜੀ ਹੈ। ਜੇ ਗੋਡੇ ਤੇ ਜਾਂਦੀ ਤੇ ਫਿਰ ਇਸ ਉਮਰੇ ਗੋਡੇ ਠੀਕ ਵੀ ਨਹੀਂ ਹੁੰਦੇ ਜਲਦੀ।
ਫਿਰ ਤਾਂ ਫਿਰ ਆਰਥੋਪੈਡਿਸ਼ਨ ਦਾ ਕੰਮ ਬਣ ਜਾਣਾ ਸੀ ਭਾਜੀ। ਤੋ ਵੀ ਅਰਸ਼ਦੀਪ ਦੇ ਹੱਥੋਂ ਮਾੜੀ ਜਿਹੀ ਡਿਫਲੈਕਟ ਹੋ ਗਈ ਗੇਂਦ, ਥੋੜੀ ਸਪੀਡ ਘੱਟ ਹੋ ਗਈ, ਪਰ ਅਰਸ਼ਦੀਪ ਸਿੰਘ ਉਹ ਨਾ ਪਾਓ, ਦੁਨੀਆ ਪਾਏਗੀ ਭੰਗੜੇ। ਅਰਸ਼ਦੀਪ ਸਿੰਘ, ਸ਼ੇਰ ਹਿੰਦੁਸਤਾਨ ਦਾ, ਸ਼ੇਰ ਦੇ ਜਬਾੜੇ ਵਿੱਚੋਂ ਸ਼ਿਕਾਰ ਖੋਹ ਲਿਆ, ਹਾਰਿਆ ਹੋਇਆ ਮੈਚ ਜਿੱਤ ਲਿਆ। ਉਹ ਜਿਉਂਦਾ ਰਹਿ ਕਾਕਾ, ਪਾਤਾ ਪਟਾਕਾ। ਤੇ ਭਾਰਤ ਨੇ 4-1 ਨਾਲ ਇਹ ਸੀਰੀਜ਼ ਆਪਣੀ ਜੇਬ ਵਿੱਚ ਪਾ ਲਈ।